ਚਲੋ ਜੀ।
ਹਾਂਜੀ, ਮੈਂ ਜਗਦੇਵ ਸਿੰਘ ਜੀ, ਪਿੰਡ ਪੋਹੀੜ, ਜ਼ਿਲ੍ਹਾ ਲੁਧਿਆਣਾ ਤੋਂ। ਤੇ ਅੱਜ ਮੌਕਾ ਮਿਲਿਆ ਘੋਲੀਆ ਖੁਰਦ ਵਿਖੇ ਇੱਕ ਸਾਡੇ ਕਿਸਾਨ ਜਿਹੜੇ ਆਲਰੇਡੀ ਪਹਿਲਾਂ ਪਨੀਰੀਆਂ ਦਾ ਬਹੁਤ ਵਧੀਆ ਕੰਮ ਕਰਦੇ ਨੇ, ਉੱਥੇ ਆਉਣ ਦਾ ਮੌਕਾ ਮਿਲਿਆ ਤੇ ਇਹਨਾਂ ਨੇ ਹੁਣ ਫਰੂਟ ਦੇ ਉੱਤੇ ਵੀ ਬਹੁਤ ਵਧੀਆ ਕੰਮ ਸ਼ੁਰੂ ਕਰਿਆ, ਪਿਛਲੇ 3 ਕੁ ਸਾਲ ਤੋਂ ਕਰ ਰਹੇ ਨੇ। ਆਪਣੇ ਮਦਰ ਪਲਾਂਟ ਲੈ ਕੇ ਪ੍ਰੋਪਰ ਰੂਟ ਸਟਾਕ ਦੇ ਉੱਪਰ ਜਿਹੜੀ ਵੈਰਾਈਟੀ ਨੂੰ ਜਿਹੜਾ ਵੀ ਰੂਟ ਸਟਾਕ ਚਾਹੀਦਾ, ਜਿਸ ਤਰ੍ਹਾਂ ਨਾਖ ਲਈ ਕੈਂਥ ਆ, ਆੜੂ ਲਈ ਦੇਸੀ ਆੜੂ ਆ, ਤੇ ਅਲੂਚੇ ਲਈ ਸਤਲੁਜ ਪਰਪਲ ਲਈ ਕਾਬਲ ਗ੍ਰੀਨ ਗੇਜ ਆ। ਇਸੇ ਤਰ੍ਹਾਂ ਹੀ ਜਿਸ ਤਰ੍ਹਾਂ ਅਮਰੂਦ ਆ, ਉਹਦੇ ਉੱਤੇ L49 ਦਾ ਰੂਟ ਸਟਾਕ ਬੀਜ ਤੋਂ ਉਗਾ ਕੇ ਤੇ ਉਹ ਸਾਰਾ ਟੈਕਨੀਕਲ ਤਰੀਕੇ ਦੇ ਨਾਲ ਇਹ ਫਰੂਟ ਦੀ ਜਿਹੜੀ ਨਰਸਰੀ ਆ ਤਿਆਰ ਕੀਤੀ ਜਾਂਦੀ ਆ ਇੱਥੇ। ਤੇ ਇਹਨੂੰ ਦੇਖ ਕੇ ਮੈਨੂੰ ਬਹੁਤ ਖੁਸ਼ੀ ਹੋਈ ਆ, ਕਿਉਂਕਿ ਮੈਂ ਕਾਫੀ ਸਾਲਾਂ ਤੋਂ ਘਰੇਲੂ ਬਗੀਚੀ ਦੇ ਉੱਤੇ ਕੰਮ ਕਰ ਰਿਹਾ। ਤੇ ਕੰਮ ਦਾ ਮਤਲਬ ਬਈ ਆਪਣੇ ਘਰ ਵਾਸਤੇ ਸਾਰੇ ਹੀ ਫਲਦਾਰ ਬੂਟੇ ਆਪਾਂ ਲਗਾਉਂਦੇ ਆ ਘਰੇਲੂ, ਤਾਂ ਕਿ ਆਪਣੀਆਂ ਘਰੇਲੂ ਲੋੜਾਂ ਪੂਰੀਆਂ ਹੋ ਸਕਣ, ਕਿਉਂਕਿ ਫਲ ਦਾ ਜਿਹੜਾ ਭੋਜਨ ਆ ਉਹ ਮਨੁੱਖੀ ਜੀਵਨ ਲਈ ਸਭ ਤੋਂ ਵਧੀਆ ਤੇ ਉੱਤਮ ਭੋਜਨ ਹੈਗਾ। ਤੇ ਇਹ ਸਭ ਤੋਂ ਸੌਖਾ ਵੀ ਆ ਬਈ ਫਲ ਤੋੜਨਾ ਤੇ ਖਾਣਾ। ਤੇ ਇਸ ਲਈ ਇਸ ਨਰਸਰੀ ਦੇ ਵਿੱਚ ਆ ਕੇ ਅੱਜ ਬਹੁਤ ਖੁਸ਼ੀ ਹੋਈ ਆ ਵੀ ਸਾਰੇ ਹੀ ਜਿਹੜੇ ਫਲਦਾਰ ਬੂਟੇ ਇੱਥੇ ਤਿਆਰ ਕੀਤੇ ਜਾਂਦੇ ਆ, ਉਹ ਬਿਲਕੁਲ ਟੈਕਨੀਕਲ ਤਰੀਕੇ ਦੇ ਨਾਲ ਉਹਨਾਂ ਦਾ ਪ੍ਰੋਪਰ ਰੂਟ ਸਟਾਕ ਤੇ ਉੱਪਰ ਜਿਹੜੇ ਮਦਰ ਪਲਾਂਟ ਸਾਰੇ ਇਹਨਾਂ ਨੇ ਆਪਣੇ ਲਗਾਏ ਆ। ਤੇ ਇਹ ਹਰ ਬੂਟੇ ਦੀ ਪੂਰੀ ਗਾਰੰਟੀ ਦੇ ਸਕਦੇ ਆ, ਕਿਉਂਕਿ ਮਦਰ ਪਲਾਂਟ ਵੀ ਆਪਣਾ, ਰੂਟ ਸਟਾਕ ਦਾ ਪ੍ਰਬੰਧ ਵੀ ਆਪਣਾ। ਸੋ ਇਸ ਤਰ੍ਹਾਂ ਦੀ ਨਰਸਰੀ ਜ਼ਰੂਰ ਚਾਹੀਦੀਆਂ, ਵੱਧ ਤੋਂ ਵੱਧ ਇਸ ਤਰ੍ਹਾਂ ਦੀਆਂ ਨਰਸਰੀਆਂ ਚਾਹੀਦੀਆਂ ਜਿਨ੍ਹਾਂ ਦੇ ਵਿੱਚ ਇਹ ਪ੍ਰਬੰਧ ਹੋਵੇ, ਤਾਂ ਕਿ ਜਿਹੜਾ ਤਿਆਰ ਕਰਨ ਵਾਲਾ ਬੰਦਾ, ਉਹਨੂੰ ਇਹ ਗੱਲ ਦਾ ਨੌਲੇਜ ਹੋਣੀ ਚਾਹੀਦੀ ਆ ਵੀ ਮੇਰਾ ਰੂਟ ਸਟਾਕ ਆ, ਮੇਰੇ ਕੋਲ ਹੀ ਮਦਰ ਪਲਾਂਟ ਆ। ਤੇ ਇੱਕ ਕਿਸਮ ਦੀ ਉਹਨੂੰ ਆਪ ਵੀ ਗਾਰੰਟੀ ਹੁੰਦੀ ਆ ਤੇ ਅੱਗੇ ਲੈਣ ਵਾਲੇ ਕਿਸਾਨ ਨੂੰ ਵੀ ਉਹ ਗਾਰੰਟੀ ਦੇ ਸਕਦਾ। ਸੋ ਇੱਥੇ ਆ ਕੇ ਅੱਜ ਇਹ ਦੇਖ ਕੇ ਬਹੁਤ ਖੁਸ਼ੀ ਹੋਈ ਆ। ਸਾਰੀਆਂ ਜਿਸ ਤਰ੍ਹਾਂ ਆਪਾਂ ਨਿੰਬੂ ਜਾਤੀ ਦੀਆਂ ਵੀ ਵੈਰਾਈਟੀਆਂ ਨੇ, ਜੇ ਉਹਨਾਂ ਦੀ ਗੱਲ ਕਰੀਏ, ਸਭ ਤੋਂ ਪਹਿਲਾਂ ਜਿਹੜਾ ਮਿੱਠਾ, ਉਹਦੀ ਤੁੜਾਈ 15 ਅਗਸਤ ਤੋਂ ਸ਼ੁਰੂ ਹੋ ਜਾਂਦੀ ਆ। ਉਸ ਤੋਂ ਬਾਅਦ ਅਰਲੀ ਗੋਲਡ ਮਾਲਟਾ ਆ ਜਾਂਦਾ, ਫਿਰ ਜਾਫਾ ਮਾਲਟਾ ਆ ਜਾਂਦਾ ਨਵੰਬਰ ਦੇ ਵਿੱਚ। ਇਸ ਤਰ੍ਹਾਂ ਹੀ ਵੈਲੈਂਸ਼ੀਆ ਲੇਟ ਜਿਹੜਾ ਮਾਲਟਾ, ਉਹ ਮਾਰਚ ਦੇ ਵਿੱਚ ਆਉਂਦਾ ਹੈਗਾ, ਕਿੰਨੂ ਤੋਂ ਵੀ ਬਾਅਦ ਚਲਾ ਜਾਂਦਾ। ਤੇ ਸੰਤਰੇ ਦੇ ਵਿੱਚ ਡੇਜੀ ਤੇ ਡਬਲਯੂ ਮਾਰਕਟ ਆ। ਡੇਜੀ ਜਿਹੜਾ ਉਹ ਨਵੰਬਰ ਚ ਆਉਂਦਾ ਤੇ ਡਬਲਯੂ ਮਾਰਕਟ ਜਨਵਰੀ ਚ ਆਉਂਦਾ। ਤੇ ਇਸੇ ਤਰ੍ਹਾਂ ਹੀ ਇਹਦੇ ਵਿੱਚ ਗ੍ਰੇਪਫਰੂਟ ਆ ਜਾਂਦੇ ਨੇ, ਜਿਹੜੇ ਬਹੁਤ ਸਾਡੇ ਸਰੀਰ ਲਈ ਵਧੀਆ ਨੇ। ਮਿੱਠਾ ਸਾਡੇ ਸਰੀਰ ਲਈ ਬਹੁਤ ਵਧੀਆ, ਕਿਉਂਕਿ ਇਹ ਇੱਕ ਵਾਈਲਡ ਫਰੂਟ ਟਾਈਪ ਹੈਗੇ ਨੇ। ਬਾਹਰਲੇ ਦੇਸ਼ਾਂ 'ਚ ਇਹਨਾਂ ਨੂੰ ਬਹੁਤ ਖਾਧਾ ਜਾਂਦਾ। ਤੇ ਜਿਹੜਾ ਮਿੱਠਾ 15 ਅਗਸਤ ਨੂੰ ਆ ਜਾਂਦਾ, ਤਕਰੀਬਨ ਸਤੰਬਰ ਦੇ ਫਸਟ ਵੀਕ, ਸਤੰਬਰ ਸਤੰਬਰ ਰਹਿੰਦਾ।
ਜਿਹੜਾ ਬੰਦਾ ਉਹਨੂੰ ਖਾ ਲੈਂਦਾ ਤਾਂ ਭੁੱਲ ਜਾਓ ਉਹਨੂੰ ਕਦੇ ਸੈੱਲ ਘਟਣ ਦੀ ਪ੍ਰੋਬਲਮ ਆਊਗੀ ਜਾਂ ਕੋਈ ਡੇਂਗੂ ਮੱਛਰ ਵਗੈਰਾ ਉਹਦਾ ਕੁਝ ਕਰ ਸਕਦਾ ਹੈਗਾ। ਇਸ ਤਰ੍ਹਾਂ ਹੀ ਗ੍ਰੇਪ ਫਰੂਟ ਆ ਜਿਹੜਾ ਲਿਵਰ ਵਾਸਤੇ ਬਹੁਤ ਵਧੀਆ ਹੈਗਾ। ਤੇ ਵੈਸੇ ਸਾਰੀ ਜਿਹੜੀ ਨਿੰਬੂ ਜਾਤੀ ਆ ਬਹੁਤ ਵਧੀਆ, ਇਹਦਾ ਕੋਈ ਪੰਛੀ ਇਹਦਾ ਨੁਕਸਾਨ ਨਹੀਂ ਕਰਦੇ ਹੈਗੇ। ਤੇ ਇਹ ਬਹੁਤ ਸੌਖਾ, ਫਲ ਬਹੁਤ ਆਉਂਦਾ, ਮਤਲਬ ਬਹੁਤ ਲੱਦ ਕੇ ਫਲ ਆਉਂਦੇ ਨੇ ਇਹਦੇ ਉੱਤੇ ਤੇ ਮੁੱਕਦਾ ਨਹੀਂ ਹੈਗਾ ਫਲ ਬਹੁਤ ਦੇਰ ਤੱਕ। ਦੇਖੋ ਮਾਰਚ ਤੱਕ ਵਲੈਂਸ਼ੀਆ ਲੇਟ ਤੇ ਵਲੈਂਸ਼ੀਆ ਲਿੰਡਾ ਇਹਨਾਂ ਕੋਲ ਵੈਰਾਈਟੀ ਹੈਗੀ ਆ, ਤੇ ਉਹ ਜਿਹੜੇ ਮਾਰਚ ਦੇ ਵਿੱਚ ਵੀ, ਮਤਲਬ ਕਿੰਨੂ ਤੋਂ ਬਾਅਦ ਤੱਕ ਵੀ ਉਹ ਆਪਾਂ ਨੂੰ ਫਲ ਪ੍ਰਾਪਤ ਹੁੰਦੇ ਨੇ। ਇਸ ਤਰ੍ਹਾਂ ਹੀ ਜਿਹੜੇ ਪੱਤਝੜ ਵਾਲੇ ਬੂਟੇ ਹੁੰਦੇ ਆ, ਉਹਨਾਂ ਦੇ ਵਿੱਚ ਆੜੂ ਦੇ ਵਿੱਚ ਸ਼ਾਨੇ ਪੰਜਾਬ ਤੇ ਪ੍ਰਭਾਤ ਤੇ ਅਰਲੀ ਗ੍ਰੈਂਡ, ਇਹ ਵੈਰਾਈਟੀਆਂ ਬਹੁਤ ਵਧੀਆ ਹੈਗੀਆਂ ਨੇ। ਤੇ ਉਸ ਤੋਂ ਬਾਅਦ ਨਾਖ ਦੇ ਵਿੱਚ ਪੰਜਾਬ ਨਾਖ ਤੇ ਪੰਜਾਬ ਸੌਫਟ ਨੇ ਜਿਹੜੀਆਂ ਬਹੁਤ ਵਧੀਆ ਵੈਰਾਈਟੀਆਂ ਨੇ, ਇਹ ਕੈਂਥ ਦੇ ਉੱਤੇ ਗ੍ਰਾਫਟ ਹੁੰਦੀਆਂ ਨੇ। ਤੇ ਇਸ ਤੋਂ ਬਾਅਦ ਤੁਸੀਂ ਅਲੂਚੇ ਦੇ ਵਿੱਚ ਕਾਲਾ ਅੰਮ੍ਰਿਤਸਰੀ ਤੇ ਸਤਲੁਜ ਪਰਪਲ, ਉਹ ਦੋਨੋਂ ਲਾਉਣੇ ਪੈਂਦੇ ਨੇ, ਕਿਉਂਕਿ ਉਹਦੇ ਵਿੱਚ ਕਾਲਾ ਅੰਮ੍ਰਿਤਸਰੀ ਜਿਹੜਾ ਪੋਲੀਨੇਟਰ ਆ ਸਤਲੁਜ ਪਰਪਲ ਦਾ। ਇਹਦੇ ਵਿੱਚ ਬਦਾਮ ਵੀ ਆਪਾਂ ਪੰਜਾਬ ਦੇ ਵਿੱਚ ਲਾ ਸਕਦੇ ਹਾਂ। ਤੇ ਉਸ ਤੋਂ ਬਾਅਦ ਸੇਬ ਵੀ, ਆਹ ਦਿਖਾਇਓ ਜੀ, ਸੇਬ ਦੇ ਤੁਸੀਂ ਬੂਟੇ ਦੇਖੋ, ਇਹਨਾਂ ਦੀ ਹਾਈਟ ਦੇਖੋ, ਤੇ ਇਹ 2 ਸਾਲ ਪੁਰਾਣੇ ਬੂਟੇ ਨੇ, ਤੇ ਦੇਖੋ ਇਹਨਾਂ ਦੇ ਉੱਤੇ, ਬੂਟਿਆਂ ਦੇ ਉੱਤੇ ਹੀ ਜਿਹੜਾ ਫਲ ਐਤਕੀ ਆ ਗਿਆ ਹੈਗਾ। ਸੋ ਇਸ ਤਰ੍ਹਾਂ ਹੀ ਪੱਤਝੜ ਦੇ ਸਾਰੇ ਬੂਟੇ ਆਪਾਂ ਜਿਹੜੇ ਉਹ ਲਗਾ ਸਕਦੇ ਹਾਂ। ਤੇ ਇਸ ਤੋਂ ਬਿਨਾਂ ਜਿਹੜੇ ਸਦਾਬਹਾਰ ਫਲਦਾਰ ਬੂਟੇ ਨੇ, ਉਹਨਾਂ 'ਚ ਅੰਬ ਹੋ ਗਿਆ। ਅੰਬ ਦੇ ਵਿੱਚ ਦਸਹਿਰੀ, ਲੰਗੜਾ, ਚੌਸਾ, ਮਲਕਾ, ਅਮਰਪਾਲੀ, ਇਹ ਵਧੀਆ ਵੈਰਾਈਟੀਆਂ ਨੇ ਜਿਹੜੀਆਂ ਪੰਜਾਬ 'ਚ ਹੋ ਜਾਂਦੀਆਂ ਨੇ। ਤੇ ਇਸ ਤੋਂ ਬਾਅਦ ਅਮਰੂਦ ਦੇ ਵਿੱਚ ਸਾਡਾ ਪੰਜਾਬ ਸਫੈਦਾ PAU ਦਾ, ਹਿਸਾਰ ਸਫੈਦਾ ਤੇ ਸ਼ਵੇਤਾ, ਇਹ ਵੈਰਾਈਟੀਆਂ ਬਹੁਤ ਵਧੀਆ ਹੈਗੀਆਂ ਨੇ। ਇਸ ਤੋਂ ਬਿਨਾਂ ਬਿੱਲ ਆ ਜਿਹੜਾ, ਬਿੱਲ ਅੱਜ ਕੱਲ੍ਹ ਗ੍ਰਾਫਟਡ ਵੀ ਹੈਗਾ ਤੇ ਬੀਜੂ ਬਿੱਲ ਵੀ ਹੈਗਾ, ਦੋਨੋਂ ਵੈਰਾਈਟੀਆਂ ਬਹੁਤ ਵਧੀਆ ਨੇ, ਇਹਨਾਂ ਕੋਲ ਹੈਗੀਆਂ ਨੇ। ਇਸ ਤੋਂ ਬਾਅਦ ਲਕਾਟ ਬਹੁਤ ਵਧੀਆ ਫਲ ਆ, ਆਪਾਂ ਨੂੰ ਆਮ ਇਹਦੇ ਬਾਰੇ ਪਤਾ ਨਹੀਂ ਹੈਗਾ। ਲਕਾਟ ਦੇ ਵਿੱਚ ਜਿਹੜੀ ਬੀਜੂ ਵੈਰਾਈਟੀ ਆ, ਉਹਨੂੰ ਵੀ 4-5 ਸਾਲ ਬਾਅਦ ਫਲ ਆ ਜਾਂਦਾ। ਤੇ ਦੂਸਰੇ ਜਿਹੜੇ ਗ੍ਰਾਫਟਡ ਨੇ, ਉਹਦੇ ਵਿੱਚ golden yellow, pale yellow, California advance ਤੇ ਇੱਕ ਬੇਨਜ਼ੀਰ ਵੈਰਾਈਟੀ ਆ। ਬਹੁਤ ਵਧੀਆ ਵੈਰਾਈਟੀਆਂ ਨੇ, ਪੰਜਾਬ ਦੇ ਵਿੱਚ ਤਕਰੀਬਨ ਹੋ ਜਾਂਦੀਆਂ ਨੇ। ਸੋ ਇਹ ਸਾਰੇ ਫਲਦਾਰ ਬੂਟੇ, ਚੀਕੂ ਹੋ ਗਿਆ, ਚੀਕੂ ਦੇ ਵਿੱਚ ਕਾਲਾ ਪੱਤੀ ਤੇ ਕ੍ਰਿਕਟ ਬਾਲ ਹੈਗੀ ਆ। ਜਾਮਣ ਦੇ ਵਿੱਚ ਜਾਮਣ ਵੀ ਗ੍ਰਾਫਟਡ, ਪਹਿਲਾਂ ਜਾਮਣਾਂ ਆਪਾਂ ਬੀਜਦੇ ਸੀ ਬੀਜੂ, ਉਹਨਾਂ ਨੂੰ 10-12 ਸਾਲ ਲੱਗ ਜਾਂਦੇ ਸੀ ਫਲ ਆਉਣ ਨੂੰ, ਪਰ ਜਿਹੜੀ ਗ੍ਰਾਫਟਡ ਜਾਮਣ ਆ, ਇਹਨੂੰ ਚੌਥੇ ਸਾਲ ਤਕਰੀਬਨ ਫਲ ਆ ਜਾਂਦਾ। ਆਮਲੇ ਦੇ ਵਿੱਚ ਬਲਵੰਤ, ਕਾਂਚਨ, ਨੀਲਮ PAU ਦੀਆਂ ਬਹੁਤ ਵਧੀਆ ਵੈਰਾਈਟੀਆਂ ਨੇ, ਬਹੁਤ ਅਗੇਤਾ ਫਲ ਆ ਜਾਂਦਾ, ਅਗੇਤੀਆਂ ਪਛੇਤੀਆਂ ਵੀ ਹੈਗੀਆਂ ਨੇ। ਤੇ ਇਸ ਤੋਂ ਬਿਨਾਂ ਅੰਜੀਰ ਹੋ ਗਿਆ, ਇਹਦੇ ਵਿੱਚ ਬਰਾਊਨ ਟਰਕੀ ਬਹੁਤ ਵੈਰਾਈਟੀ ਆ, ਵਧੀਆ ਹੈਗੀ ਆ। ਬਰਾਊਨ ਫਿਗ ਆ ਜਿਹੜੀ, ਉਹ ਵੀ ਬਹੁਤ ਵਧੀਆ ਵੈਰਾਈਟੀ ਹੈਗੀ ਆ। ਤੇ ਇਸ ਤੋਂ ਬਾਅਦ ਅਨਾਰ ਦੇ ਵਿੱਚ ਬਗਵਾ ਤੇ ਮਰਦੁੱਲਾ, ਇਹ ਬਹੁਤ ਵਧੀਆ ਵੈਰਾਈਟੀਆਂ ਹੈਗੀਆਂ ਨੇ। ਫਾਲਸਾ ਬਹੁਤ ਵਧੀਆ ਫਲ ਆ ਤੇ ਸ਼ਹਿਤੂਤ, ਸ਼ਾਇਦ ਹੁਣ ਕੋਈ ਵੈਰਾਈਟੀ ਮੈਂ ਭੁੱਲ ਵੀ ਗਿਆ ਹੋਵਾਂ। ਅੰਗੂਰ ਦੇ ਵਿੱਚ flame seedless, Mac purple, superior seedless ਤੇ ਪੰਜਾਬ ਪਰਲਟ, ਬਹੁਤ ਸੋਹਣੀਆਂ ਵੈਰਾਈਟੀਆਂ ਹੈਗੀਆਂ ਨੇ। ਸੋ ਮੈਂ ਤਾਂ ਸਾਰੇ ਕਿਸਾਨ ਵੀਰਾਂ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਜਿਸ ਤਰ੍ਹਾਂ ਆਪਾਂ ਆਪਣੇ ਘਰਾਂ ਵਾਸਤੇ ਸਬਜ਼ੀਆਂ ਬੀਜਦੇ ਹਾਂ, ਇਸੇ ਤਰੀਕੇ ਨਾਲ ਸਾਨੂੰ ਫਲ ਨੇ ਜਿਹੜੇ ਉਹ ਵੀ ਬਹੁਤ ਜ਼ਰੂਰੀ ਹੈਗੇ ਨੇ। ਤੇ ਫਲਾਂ ਦੇ ਵਿੱਚ ਇਹ ਆ ਵੀ ਬਹੁਤ ਸੌਖਾ ਪ੍ਰਾਪਤ ਹੁੰਦਾ ਫਲ। ਆਪਾਂ ਅਕਸਰ ਇੱਕ ਧਾਰਨਾ ਆਪਣੀ ਬਣੀ ਹੋਈ ਆ ਵੀ ਫਲ ਹੁੰਦੇ ਨਹੀਂ, ਬੂਟੇ ਹੁੰਦੇ ਨਹੀਂ। ਉਹਦੇ ਕਾਰਨ ਇਹੀ ਹੁੰਦੇ ਨੇ ਕਿ ਆਪਾਂ ਨੂੰ ਪ੍ਰੋਪਰ ਨਰਸਰੀ ਤੋਂ, ਭਰੋਸੇਯੋਗ ਨਰਸਰੀ ਤੋਂ ਬੂਟੇ ਨਹੀਂ ਮਿਲਦੇ ਹੈਗੇ ਤੇ ਜਿਨ੍ਹਾਂ ਦਾ ਪ੍ਰੋਪਰ ਰੂਟ ਸਟਾਕ ਹੋਵੇ, ਉੱਪਰ ਅਗਲੇ ਦਾ ਗਰੰਟਡ ਜਿਹੜੀ ਹੈਗੀ ਆ ਮਦਰ ਪਲਾਂਟ ਤੋਂ ਲੈ ਕੇ ਅੱਖ ਲਾਈ ਹੋਵੇ ਜਾਂ ਗ੍ਰਾਫਟਿੰਗ ਕੀਤੀ ਹੋਵੇ। ਸੋ ਉਹਦੇ ਵਿੱਚ ਅਸੀਂ ਕਈ ਵਾਰ ਮਾਰ ਖਾ ਜਾਂਦੇ ਆ ਤੇ ਲੇਕਿਨ ਜੇ ਸਾਨੂੰ ਓਰੀਜਨਲ ਬੂਟਾ ਸਾਡੇ ਲੱਗਿਆ ਹੋਇਆ, ਉਹਨੂੰ ਪਾਲਣਾ ਜ਼ਰੂਰ ਸਾਡਾ ਫਰਜ਼ ਆ। ਤੇ ਬਾਕੀ ਫਿਰ ਫਲ ਉਹਨੂੰ ਹਰ ਸਾਲ, ਪਹਿਲੇ ਸਾਲ ਹੀ ਗ੍ਰਾਫਟਡ ਬੂਟੇ ਨੂੰ ਤੇ ਜਿਹੜੇ ਬੂਟੇ ਕੋਈ ਬੀਜੂ ਨੇ, ਉਹ ਤਾਂ ਥੋੜ੍ਹੀਆਂ ਵੈਰਾਈਟੀਆਂ ਨੇ ਬੀਜੂ ਤੋਂ ਜਿਹੜੀਆਂ ਆਪਾਂ ਉਗਾਉਂਦੇ ਆ, ਉਹਨਾਂ ਨੂੰ ਵੀ 4 ਸਾਲ ਬਾਅਦ ਜਿਹੜੀਆਂ ਪ੍ਰੋਪਰ ਵੈਰਾਈਟੀਆਂ ਨੇ ਉਹਨਾਂ ਨੂੰ ਫਲ ਆ ਜਾਂਦਾ। ਸੋ ਇਸ ਕਰਕੇ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਕਿਸਾਨਾਂ ਨੂੰ ਕਿ ਵੱਧ ਤੋਂ ਵੱਧ ਜਿਹੜੇ ਆਪਾਂ 1 ਵਿੱਘੇ 'ਚ, 2 ਵਿੱਘੇ 'ਚ, 2.5 ਵਿੱਘੇ 'ਚ, ਆਪਣੇ ਪਰਿਵਾਰ ਮੁਤਾਬਕ ਇੱਕ ਕਨਾਲ ਦੇ ਵਿੱਚ, ਇੱਥੇ ਇਹ ਵੀ ਹੈਗਾ, ਇਹਨਾਂ ਨੂੰ ਜਾਣਕਾਰੀ ਆ ਵੀ ਜਿੰਨਾ ਕੁ ਆਪਾਂ ਏਰੀਆ ਦੱਸਦੇ ਆ ਵੀ ਮੇਰੇ ਕੋਲ ਇੰਨਾ ਕੁ ਏਰੀਆ ਹੈਗਾ, ਉਹਦੇ ਅਨੁਸਾਰ ਇਹ ਗਾਈਡ ਕਰ ਦਿੰਦੇ ਆ ਵੀ ਤੁਸੀਂ ਆਹ ਬੂਟੇ ਲਾ ਲਓ ਤਾਂ ਕਿ ਤੁਹਾਨੂੰ ਸਾਰਾ ਸਾਲ ਫਲ ਪ੍ਰਾਪਤ ਹੁੰਦਾ ਰਹੇ। ਜੇਕਰ ਸਾਡੇ ਕੋਲ ਜਗ੍ਹਾ ਵੱਧ ਆ ਤਾਂ ਆਪਾਂ ਮੰਨ ਲਓ ਆੜੂ ਦੀਆਂ ਹੀ ਤਿੰਨ ਵੈਰਾਈਟੀਆਂ ਲਾ ਸਕਦੇ ਆ। ਜੇ ਜਗ੍ਹਾ ਘੱਟ ਹੈਗੀ ਆ ਤੇ ਫਿਰ ਆਪਾਂ ਉਸ ਤਰੀਕੇ ਨਾਲ ਇੱਕ ਇੱਕ ਦੋ ਦੋ ਬੂਟਿਆਂ ਦੀ ਐਡਜਸਟਮੈਂਟ ਕਰ ਲੈਂਦੇ ਆ। ਤੇ ਇਹ ਆ ਵੀ ਆਪਾਂ ਸਾਰਾ ਸਾਰਾ ਸਾਲ ਸਾਡੇ ਕੋਲੇ ਜਿਹੜਾ ਫਰੂਟ ਦਾ ਪ੍ਰਬੰਧ ਹੋ ਜਾਵੇ ਇਹ ਤੇ ਸਾਡੇ ਮਨੁੱਖੀ ਜੀਵਨ ਲਈ ਜਿਹੜਾ ਫਰੂਟ ਆ, ਇਹ ਸਭ ਤੋਂ ਵਧੀਆ ਭੋਜਨ ਹੈਗਾ। ਹਾਂਜੀ।
ਗੁਰਪ੍ਰੀਤ ਸਿੰਘ ਜੀ, ਤੁਸੀਂ ਦੱਸ ਦਿਓ ਇਹਨਾਂ ਬਾਰੇ ਵੀ, ਇੱਥੇ ਐਡਰੈਸ ਵਗੈਰਾ ਸਾਰਾ।
ਸਤਿ ਸ਼੍ਰੀ ਅਕਾਲ ਜੀ, ਗੁਰਪ੍ਰੀਤ ਸਿੰਘ ਜੀ, ਪਿੰਡ ਘੋਲੀਆ ਖੁਰਦ ਜੀ, ਜ਼ਿਲ੍ਹਾ ਮੋਗਾ ਜੀ। ਆਪਣੇ ਫਾਰਮ ਦਾ ਕਿਸਾਨ ਪਨੀਰੀ ਫਾਰਮ ਦੇ ਨਾਂ ਤੇ ਆਪਣਾ ਫਾਰਮ ਆ ਜੀ। ਤੇ ਮਾਣੂਕੇ ਰੋਡ ਤੇ ਹੈ ਜੀ ਇਹ, ਘੋਲੀਆ ਖੁਰਦ ਤੋਂ ਮਾਣੂਕੇ ਨੂੰ ਲਿੰਕ ਰੋਡ ਜਾਂਦਾ ਜੀ, ਉੱਥੇ ਆਪਣਾ ਫਾਰਮ ਸਥਿਤ ਹੈ ਜੀ। ਤੇ ਆਪਾਂ ਸਾਰਾ ਕੁਛ ਅੰਕਲ ਜੀ ਤੋਂ ਸਿੱਖ ਕੇ ਜੀ ਸ਼ੁਰੂ ਕੀਤਾ ਜੀ। ਇਹ ਉਸਤਾਦ ਜੀ ਆ ਸਾਡੇ ਜੀ, ਇਹਨਾਂ ਤੋਂ ਸਿੱਖ ਕੇ ਸਾਰਾ ਸਟਾਰਟ ਕੀਤਾ ਜੀ। ਕਰ ਰਹੇ ਹਾਂ ਜੀ ਹੌਲੀ ਹੌਲੀ, ਬਸ ਇਹਨਾਂ ਤੋਂ ਸਿੱਖ ਕੇ ਸਾਰਾ ਕੁਛ ਅੱਗੇ ਵਧ ਰਹੇ ਹਾਂ।
ਬਹੁਤ ਵਧੀਆ ਜੀ, ਧੰਨਵਾਦ। ਤੇ ਅੱਗੇ ਵੀ ਆਪਾਂ ਵੀਡੀਓ ਪਾਈ ਸੀਗੀ, ਕਈ ਲੋਕ ਥੱਲੇ ਲਿਖਣ ਲੱਗ ਜਾਂਦੇ ਸਾਨੂੰ ਜੇ ਰੇਟ ਪਤਾ ਲੱਗਦਾ ਰਵੇ, ਤਾਂ ਉਹਦੇ ਬਾਰੇ ਆਪਾਂ ਕੀ ਉਹਨਾਂ ਨੂੰ ਜਵਾਬ ਦਈਏ ਜੀ, ਕੀ ਕਹਿਣਾ ਚਾਹੀਦਾ?
ਹਾਂਜੀ, ਮੈਂ ਇਹ ਕਿਸਾਨ ਵੀਰਾਂ ਨੂੰ ਬੇਨਤੀ ਕਰਨੀ ਚਾਹੁੰਦਾ ਬਈ ਇਹਦੇ ਵਿੱਚ ਬਹੁਤ ਰੀਜ਼ਨੇਬਲ ਰੇਟ ਹੀ ਆਉਣ ਵਾਲੇ ਸਮੇਂ 'ਚ ਤੁਹਾਨੂੰ ਮਿਲਣ ਲੱਗ ਜਾਣਗੇ, ਕਿਉਂਕਿ ਤੁਸੀਂ ਇਹ ਦਿਖਾਓ ਮਾੜਾ ਜਿਹਾ, ਇਹਨਾਂ ਨੇ ਆਪਣੀ ਪ੍ਰੋਡਕਸ਼ਨ ਸ਼ੁਰੂ ਕੀਤੀ ਹੈ ਸਾਰੀ ਇਹ।
ਗੁਰਪ੍ਰੀਤ, ਨਾਖ ਕਿੱਥੇ ਆ ਆਪਣੀ?
ਨਾਖ ਇੱਧਰ ਆ ਗਈ ਜੀ।
ਹਾਂ, ਆਹ ਦੇਖੋ ਹੁਣ ਤੁਸੀਂ, ਇਹ ਨਾਖ ਦੇ ਵਿੱਚ ਇਹ ਕੈਂਥ ਰੂਟ ਸਟਾਕ ਦੇ ਉੱਪਰ ਆਪਾਂ ਗ੍ਰਾਫਟਿੰਗ ਕੀਤੀ ਆ। ਤੁਸੀਂ ਹੈਰਾਨ ਹੋਵੋਗੇ ਕਿ ਇਹ ਮਹੀਨਾ ਪਹਿਲਾਂ ਹੀ ਸਿਰਫ ਗ੍ਰਾਫਟਿੰਗ ਹੋਈ ਆ ਤੇ ਇਹਦੇ ਉੱਤੇ ਫਲ ਵੀ ਆ ਗਿਆ ਹੈਗਾ। ਆਹ ਫਲ ਆ ਗਿਆ ਸਮਝ ਲਓ। ਤੇ ਇਹ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਵੱਧ ਤੋਂ ਵੱਧ ਸਾਡੀ ਆਪਣੀ ਪ੍ਰੋਡਕਸ਼ਨ ਹੋ ਜਾਊਗੀ ਤਾਂ ਇਹਦੇ ਰੇਟ ਠੀਕ ਹੋ ਜਾਣਗੇ। ਵੈਸੇ ਮੈਂ ਕਿਸਾਨ ਵੀਰਾਂ ਨੂੰ ਇਹੀ ਬੇਨਤੀ ਕਰੂੰਗਾ ਬਈ ਫਲਦਾਰ ਬੂਟਾ ਦਾ ਰੇਟ ਨਹੀਂ ਇੰਨਾ ਜ਼ਿਆਦਾ, ਉਹਦੇ ਉੱਤੇ ਜਦੋਂ ਉਹਨੂੰ 3-4 ਸਾਲ ਬਾਅਦ ਜਾ ਕੇ ਆਪਾਂ ਫਲ ਦੇ ਉੱਤੇ ਲੈ ਕੇ ਆਉਣਾ ਹੁੰਦਾ ਤਾਂ ਉਦੋਂ ਤੱਕ ਉਹਦੇ ਉੱਤੇ ਬਹੁਤ ਖਰਚਾ ਆ ਜਾਂਦਾ। ਪਹਿਲੀ ਗੱਲ ਤਾਂ ਘੱਟੋ ਘੱਟ ਇੱਕ ਮਰਲਾ, ਡੇਢ ਮਰਲਾ ਤਾਂ ਕੋਈ ਵੀ ਫਲਦਾਰ ਬੂਟਾ ਜਗ੍ਹਾ ਹੀ ਆਪਣੇ ਨਾਂ ਕਰਵਾ ਲੈਂਦਾ ਆਪਾਂ ਤੋਂ ਵੀ ਲੈ ਭਾਈ ਹੁਣ ਇਹ ਜਗ੍ਹਾ ਮੇਰੀ ਹੋ ਗਈ, ਮੈਨੂੰ ਤੈਂ ਦੇ ਦਿੱਤੀ। ਤੇ ਉਹ ਜਗ੍ਹਾ ਦੀ ਤੁਸੀਂ ਕੀਮਤ ਲਾ ਕੇ ਦੇਖੋ। ਇੱਥੇ ਤੁਸੀਂ ਇਹੀ ਖਿਆਲ ਰੱਖਣਾ ਕਿ ਫਲਦਾਰ ਬੂਟੇ ਦੀ ਰੇਟ ਦੀ ਕੋਈ ਜ਼ਿਆਦਾ ਰੇਟ ਨਹੀਂ ਹੁੰਦੇ ਹੈਗੇ। ਤੁਹਾਨੂੰ ਗਰਾਂਟਡ ਰੂਟ ਸਟਾਕ ਦੇ ਉੱਤੇ ਪ੍ਰੋਪਰ ਜਿਹੜਾ ਰਿਕਮੈਂਡਡ ਰੂਟ ਸਟਾਕ ਆ ਉਹਦੇ ਉੱਤੇ ਪ੍ਰੋਪਰ ਆਪਣੇ ਮਦਰ ਪਲਾਂਟ ਤੋਂ ਅੱਖ ਲੈ ਕੇ ਜਾਂ ਗ੍ਰਾਫਟਿੰਗ ਲੈ ਕੇ ਤਿਆਰ ਕੀਤਾ ਹੋਇਆ ਬੂਟਾ ਮਿਲੇ, ਇਹ ਜ਼ਰੂਰੀ ਆ ਆਪਣੇ ਲਈ। ਇਹਦੀ ਜਾਣਕਾਰੀ ਵੀ ਆਪਾਂ ਨੂੰ ਜ਼ਰੂਰੀ ਹੋਣੀ ਚਾਹੀਦੀ ਆ। ਤੇ ਜਾਣਕਾਰੀ ਆ ਕੇ ਤੁਸੀਂ ਲਓ ਵੀ ਬੂਟੇ ਨੂੰ ਲਾਉਣਾ ਕਿਵੇਂ ਆ, ਉਹਨੂੰ ਪਾਲਣਾ ਕਿਵੇਂ ਆ, ਕਿਹੜੀਆਂ ਕਿਹੜੀਆਂ ਉਹਨੂੰ ਬਿਮਾਰੀਆਂ ਆ ਜਾਂਦੀਆਂ ਨੇ। ਉਦੋਂ ਬਾਅਦ ਜਿਹੜਾ ਵੀ ਬੰਦਾ ਇੱਥੋਂ ਕਨਾਲ 2 ਕਨਾਲ ਦੇ ਬੂਟੇ ਲੈ ਕੇ ਜਾਂਦਾ, ਉਹ ਗਰੁੱਪ ਵੀ WhatsApp ਬਣ ਜਾਂਦੇ ਨੇ, ਉਹਦੇ ਉੱਤੇ ਜਿਹੜੀ ਵੀ ਤੁਹਾਨੂੰ ਕੋਈ ਸਮੱਸਿਆ ਆਉਂਦੀ ਆ ਉਹਦੇ ਹੱਲ ਵੀ ਦੱਸੇ ਜਾਣਗੇ।
ਧੰਨਵਾਦ ਜੀ।